ਪੰਜਾਬ 'ਚ ਪਰਾਲੀ ਸਾੜਨ ਵਾਲਿਆਂ ਤੇ ਐਕਸ਼ਨ, ਹੁਣ ਤੱਕ ਚੌਦਾਂ ਐਫ ਆਈ ਆਰ ਕੀਤੀਆਂ ਦਰਜ, ਸਵਾ ਲੱਖ ਤੋਂ ਵੱਧ ਦਾ ਲਗਾਇਆ ਜੁਰਮਾਨਾ। ਪਰਾਲੀ ਸਾੜਨ ਦੇ ਬਾਹਠ ਮਾਮਲੇ ਹੋਏ ਦਰਜ, ਅੰਮ੍ਰਿਤਸਰ ਜ਼ਿਲ੍ਹਾ ਸਭ ਤੋਂ ਵੱਧ ਪ੍ਰਭਾਵਿਤ। National Film Awards 'ਚ ਸ਼ਾਹਰੁਖ ਖਾਨ ਨੂੰ ਸਰਵੋਤਮ ਅਦਾਕਾਰ ਦਾ ਮਿਲਿਆ ਅਵਾਰਡ, ਰਾਣੀ ਮੁਖਰਜੀ ਨੂੰ ਬੈਸਟ ਐਕਟਰੈਸ ਲਈ ਮਿਲਿਆ ਪੁਰਸਕਾਰ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਕੀਤਾ ਸਨਮਾਨ। ਦਸ ਲੱਖ ਦੇ ਸਿਹਤ ਬੀਮੇ ਲਈ ਰਜਿਸਟ੍ਰੇਸ਼ਨ ਸ਼ੁਰੂ, ਤਰਨਤਾਰਨ ਅਤੇ ਬਰਨਾਲਾ ਤੋਂ ਹੋਈ ਸ਼ੁਰੂਆਤ। ਮੁੱਖ ਮੰਤਰੀ ਸਿਹਤ ਕਾਰਡ ਰਾਹੀਂ ਮਿਲੇਗਾ ਦਸ ਲੱਖ ਤੱਕ ਦਾ ਇਲਾਜ। ਪੰਜਾਬ 'ਚ ਅਠਾਰਾਂ ਕਿਲੋਮੀਟਰ ਦੇ ਨਵੇਂ ਰੇਲਵੇ ਲਿੰਕ ਨੂੰ ਮਨਜ਼ੂਰੀ, ਚਾਰ ਸੌ ਤਰਤਾਲੀ ਕਰੋੜ ਦੀ ਲਾਗਤ ਨਾਲ ਬਣੇਗੀ ਰਾਜਪੁਰਾ ਮੋਹਾਲੀ ਲਾਈਨ। ਫਿਰੋਜ਼ਪੁਰ ਕੈਂਟ ਦਿੱਲੀ ਲਈ ਨਵੀਂ ਵੰਦੇ ਭਾਰਤ ਐਕਸਪ੍ਰੈਸ ਦੀ ਰੱਖੀ ਗਈ ਤਜਵੀਜ਼। ਨਰਾਤਿਆਂ ਦੇ ਪਹਿਲੇ ਦਿਨ ਵਿਕੀਆਂ ਅਰਬਾਂ ਦੀਆਂ ਕਾਰਾਂ, ਮਾਰੂਤੀ ਨੇ ਬਾਈ ਸਤੰਬਰ ਨੂੰ ਤੀਹ ਹਜ਼ਾਰ ਕਾਰਾਂ ਦੀ ਕੀਤੀ ਡਿਲੀਵਰੀ, ਕਿਹਾ ਪਿਛਲੇ ਤਿੰਨ ਦਹਾਕਿਆਂ ਚੋਂ ਮਿਲਿਆ ਸਭ ਤੋਂ ਜ਼ਬਰਦਸਤ ਕਸਟਮਰ ਰਿਸਪਾਂਸ। ਕਿਤਾਬ ਵਿਵਾਦ ਤੇ DSGMC ਨੇ ਜਥੇਦਾਰ ਗੜਗੱਜ ਨੂੰ ਲਿਖਿਆ ਪੱਤਰ, ਸੰਗਤ ਨੂੰ ਮਹਾਕਾਲ ਬਾਰੇ ਦੱਸੇ ਜਾਣ ਦੀ ਕੀਤੀ ਅਪੀਲ, ਕਿਹਾ ਇਸ ਦਾ ਦਸਮ ਗ੍ਰੰਥ 'ਚ ਹੈ ਵਰਣਨ। ਪੰਜਾਬ ਦੇ ਦੋ ਵੱਡੇ ਕਿਸਾਨ ਆਗੂਆਂ ਵਿਚਾਲੇ ਤਕਰਾਰ, ਜੋਗਿੰਦਰ ਸਿੰਘ ਉਗਰਾਹਾਂ ਨੇ ਸ਼ੰਭੂ ਖਨੌਰੀ ਬਾਰਡਰ ਮੋਰਚੇ ਤੇ ਚੁੱਕੇ ਸਵਾਲ, ਕਿਹਾ ਬੀਜੇਪੀ ਦਾ ਪੈਤੜਾ ਸੀ ਸ਼ੰਭੂ ਖਨੌਰੀ ਮੋਰਚਾ। ਤਾਂ ਡੱਲੇਵਾਲ ਬੋਲੇ ਸਰਕਾਰਾਂ ਨਾਲ ਮਿਲੇ ਨੇ ਉਗਰਾਹਾਂ। ਨਾਭਾ ਜੇਲ੍ਹ 'ਚ ਬੰਦ ਬਿਕਰਮ ਸਿੰਘ ਮਜੀਠੀਆ ਨੂੰ ਮਿਲੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਨਾਭਾ ਜੇਲ੍ਹ ਪਹੁੰਚ ਕੇ ਕੀਤੀ ਮੁਲਾਕਾਤ, ਮਜੀਠੀਆ ਨੇ ਡੇਰਾ ਮੁਖੀ ਦਾ ਕੀਤਾ ਧੰਨਵਾਦ।
इस News हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਬੁਲੇਟਿਨ 'ਚ ਅਸੀਂ ਦਿਨ ਦੀਆਂ ਛੇ ਵੱਡੀਆਂ ਖਬਰਾਂ ਤੇ ਨਜ਼ਰ ਪਾਵਾਂਗੇ। ਸਭ ਤੋਂ ਪਹਿਲਾਂ ਖਬਰ ਨੰਬਰ ਛੇ ਜੋ ਕਿ ਜੁੜੀ ਹੋਈ ਹੈ ਇਕਹੱਤਰਵੇਂ National Film Awards ਦੇ ਨਾਲ, ਕਿਉਂਕਿ ਇਕਹੱਤਰਵੇਂ National Film Awards 'ਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਜੇਤੂਆਂ ਨੂੰ ਸਨਮਾਨਿਤ ਕੀਤਾ। ਦਿੱਲੀ ਦੇ ਵਿਗਿਆਨ ਭਵਨ 'ਚ ਅਵਾਰਡ ਸੈਰੇਮਨੀ ਰੱਖੀ ਗਈ ਸੀ ਤੇ ਸ਼ਾਹਰੁਖ ਤੇ Vikrant Massey ਨੂੰ ਬੈਸਟ ਐਕਟਰਸ ਦਾ ਅਵਾਰਡ ਮਿਲਿਆ। ਇਸ ਦੇ ਨਾਲ ਹੀ ਰਾਣੀ ਮੁਖਰਜੀ ਨੂੰ ਬੈਸਟ ਐਕਟਰਸ ਦਾ ਅਵਾਰਡ ਮਿਲਿਆ। ਦ੍ਰੋਪਦੀ ਮੁਰਮੂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਐਕਟਰ ਮੋਹਨ ਲਾਲ ਦਾਦਾ ਸਾਹਿਬ ਫਾਲਕੇ ਅਵਾਰਡ ਨਾਲ ਸਨਮਾਨਿਤ ਕੀਤੇ ਗਏ। ਫਿਲਮ ਜਵਾਨ ਦੇ ਲਈ ਸ਼ਾਹਰੁਖ ਖਾਨ ਨੂੰ ਅਵਾਰਡ ਮਿਲਿਆ ਹੈ। ਦੱਸਦੇ ਕਿ ਰਾਸ਼ਟਰਪਤੀ ਪੁਰਸਕਾਰ ਕਟਹਲ ਫਿਲਮ ਨੂੰ ਵੀ ਬੈਸਟ ਹਿੰਦੀ ਫਿਲਮ ਦੀ ਖਿਤਾਬ 'ਚ ਰੱਖਿਆ ਗਿਆ ਹੈ। ਵਿਧੂ ਵਿਨੋਦ ਚੋਪੜਾ ਦੀ ਫਿਲਮ ਬਾਰ੍ਹਵੀਂ ਫੇਲ ਦੇ ਲਈ ਵੀ ਬੈਸਟ ਟੀਚਰ ਫਿਲਮ ਅਵਾਰਡ ਦਿੱਤਾ ਗਿਆ ਤੇ ਮਿਸਿਸ ਚੈਟਰਜੀ ਨਾਰਵੇ 'ਚ ਦਮਦਾਰ ਅਦਾਕਾਰੀ ਲਈ ਰਾਣੀ ਮੁਖਰਜੀ ਨੂੰ ਸਨਮਾਨਿਤ ਕੀਤਾ ਗਿਆ। ਗੋਡੇ ਗੋਡੇ ਚਾਅ ਚਾਰ ਚੁਫੇਰੇ ਨਜ਼ਰ ਆਇਆ ਇਸ ਫਿਲਮ ਫੈਸਟੀਵਲਸ ਨੂੰ ਲੈ ਕੇ ਤੇ ਇਕਹੱਤਰਵੇਂ National Film Awards ਦਾ ਆਗਾਜ਼ ਹੋਇਆ। ਰਾਸ਼ਟਰਪਤੀ ਦ੍ਰੋਪਦੀ ਦਾਦਾ ਸਾਹਿਬ ਫਾਲਕੇ ਅਵਾਰਡ ਨਾਲ ਸਨਮਾਨਿਤ ਕੀਤੇ ਗਏ ਨੇ। ਇਸ ਦੇ ਨਾਲ ਹੀ ਦੱਸ ਕਿ ਫਿਲਮ ਜਵਾਨ ਦੇ ਲਈ ਸ਼ਾਹਰੁਖ ਖਾਨ ਨੂੰ ਪਹਿਲਾ ਰਾਸ਼ਟਰ ਪੁਰਸਕਾਰ ਮਿਲਿਆ।
Missus Chatterjee versus Norway में मिस रानी मुखर्जी के नाम। आपने इस फिल्म में अपने प्रभावशाली अभिनय से दी है उल्लेखनीय प्रस्तुति।
Rani Mukherjee, the iconic actress known for her portrayal of resilient women characters, delivers an exceptional performance in Missus Chatterjee versus Norway, a film that portrays maternal love, resilience, cultural conflict with piercing emotional clarity and unwavering authenticity.
सर्वश्रेष्ठ अभिनेत्री का पुरस्कार ग्रहण करते हुए रानी मुखर्जी, जिन्हें film Mrs Chatterjee versus Norway के लिए प्रदान किया जा रहा है राष्ट्रीय फिल्म पुरस्कार का सम्मान। और हिंदी फिल्म जवान में अपनी सशक्त प्रस्तुति के लिए श्री शाहरुख खान चुने गए हैं सर्वश्रेष्ठ अभिनेता। आपको प्रदान किया जा रहा है राष्ट्रीय फिल्म पुरस्कार का सम्मान।
Shah Rukh Khan, ladies and gentlemen, globally renowned actor and producer, delivers a powerhouse performance in Jawan, bringing to life a hero who battles not only enemies, but also social boundaries.
सर्वश्रेष्ठ अभिनेता का पुरस्कार ग्रहण करते हुए श्री शाहरुख खान। हिंदी फिल्म ट्वेल्थ फेल में अपने अत्यंत जीवंत अभिनय से सबका दिल जीतने वाले अभिनेता श्री Vikrant Massey हैं सर्वश्रेष्ठ अभिनेता। आप ग्रहण कर रहे हैं रजत कमल।
Vikrant Massey awarded for twelfth Fail for portraying with raw honesty and emotional depth the transformative journey of a village boy, once aimless, later unstoppable, to become an I P S officer.
Vikrant Massey राष्ट्रीय फिल्म पुरस्कार ग्रहण करते हुए श्री पद्म भूषण से सम्मानित हर दिल अजीज विलक्षण अभिनय प्रतिभा के धनी श्री मोहनलाल जी का ये सम्मान श्री मोहनलाल जी को उनके शानदार योगदान, अद्भुत अभिनय और कला के लिए दिया जा रहा है, जिन्होंने सिनेमा को नया रूप दिया, कई कलाकारों को प्रेरित किया और खुद को एक महान कलाकार के रूप में साबित किया।
Shri Mohanlal being recognized. Shri Mohanlal being recognized for his monumental contributions, unparalleled versatility, artistry that have profoundly shaped narrative cinema, inspired generations of artists, cemented his legacy as a cultural phenomena and a great master of his craft.
Shri Mohanlal ji को दादा साहेब फाल्के लाइफ टाइम अचीवमेंट पुरस्कार की ढेरों बधाई।
Thank you, Honorable President and distinguished guests. Many congratulations, Shri Mohanlal.
ਹੁਣ ਖਬਰ ਨੰਬਰ ਪੰਜ ਜੋ ਕਿ ਜੁੜੀ ਹੋਈ ਹੈ ਪਰਾਲੀ ਸਾੜਨ ਦੇ ਮਾਮਲੇ 'ਚ। ਪੰਜਾਬ 'ਚ ਪਰਾਲੀ ਸਾੜਨ ਦੇ ਵਾਲਿਆਂ ਤੇ ਐਕਸ਼ਨ ਹੋਇਆ ਹੈ। ਹੁਣ ਤੱਕ ਚੌਦਾਂ ਐਫ I R ਦਰਜ ਕੀਤੀਆਂ ਜਾ ਚੁੱਕੀਆਂ ਨੇ। ਸਭ ਤੋਂ ਜ਼ਿਆਦਾ ਤੇਰਾਂ ਐਫ I R Amritsar ਤੋਂ ਦਰਜ ਹੋਈਆਂ ਨੇ। ਦੱਸ ਕਿ ਪਰਾਲੀ ਸਾੜਨ ਦੇ ਬਾਹਠ ਮਾਮਲੇ ਰਿਪੋਰਟ ਹੋਏ ਨੇ, ਅੰਮ੍ਰਿਤਸਰ 'ਚ ਅਠੱਤੀ ਮਾਮਲੇ ਰਿਪੋਰਟ ਹੋਏ ਨੇ। ਇਸ ਦੇ ਨਾਲ ਹੀ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਹੈ ਤੇ ਹੁਣ ਤੱਕ ਪੰਜਾਹ ਹਜ਼ਾਰ ਦਾ ਜੁਰਮਾਨਾ ਵਸੂਲਿਆ ਵੀ ਜਾ ਚੁੱਕਿਆ ਹੈ। ਪ੍ਰਸ਼ਾਸਨ ਦੇ ਵੱਲੋਂ ਪੰਦਰਾਂ ਕੇਸਾਂ 'ਚ ਰੈੱਡ ਐਂਟਰੀ ਪਾਈ ਗਈ ਹੈ ਤੇ ਇਹਨਾਂ ਦਿਨਾਂ 'ਚ ਹੀ ਪਰਾਲੀ ਸਾੜਨ ਦੇ ਸਭ ਤੋਂ ਜ਼ਿਆਦਾ ਮਾਮਲੇ ਆਉਂਦੇ ਨੇ, ਕਿਉਂਕਿ ਝੋਨੇ ਦੀ ਜੋ ਰਹਿੰਦ ਖੂੰਹਦ ਹੁੰਦੀ ਹੈ, ਕਿਸਾਨ ਉਸ ਨੂੰ ਕਲੀਅਰ ਕਰਨ ਦੇ ਲਈ, ਅਗਲੀ ਫਸਲ ਦੀ ਪੈਲੀ ਨੂੰ ਤਿਆਰ ਕਰਨ ਦੇ ਲਈ ਜੋ ਝੋਨੇ ਦੀ ਰਹਿੰਦ ਖੂੰਹਦ ਹੁੰਦੀ ਹੈ ਉਸ ਨੂੰ ਸਾੜ ਦਿੰਦੇ ਨੇ, ਜਿਸ ਦੇ ਨਾਲ ਪੋਲਿਊਸ਼ਨ ਹੁੰਦਾ ਹੈ। ਹਾਲਾਂਕਿ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਪਰਾਲੀ ਨੂੰ ਸਾੜਿਆ ਨਾ ਜਾਏ। ਹਾਲ ਫਿਲਹਾਲ 'ਚ ਸੁਪਰੀਮ ਕੋਰਟ ਵੀ ਕਾਫੀ ਸਖਤ ਇਸ ਪੂਰੇ ਤੇ ਮਾਮਲੇ ਤੇ ਸਾਨੂੰ ਦੇਖਣ ਨੂੰ ਮਿਲਿਆ ਸੀ, ਜਦੋਂ ਕਿ ਸੁਪਰੀਮ ਕੋਰਟ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਦੀ ਗ੍ਰਿਫਤਾਰੀ ਹੋਏ। ਕਿਸਾਨ ਜ਼ਰੂਰੀ ਨੇ ਪਰ ਵਾਤਾਵਰਣ ਦੀ ਸੰਭਾਲ ਵੀ ਜ਼ਰੂਰੀ ਹੈ। ਜੇ ਕੁਝ ਲੋਕ ਜੇਲ੍ਹ ਜਾਣਗੇ ਤਾਂ ਹੀ ਸਹੀ ਮੈਸੇਜ ਜਾਵੇਗਾ। ਪਰ ਹੁਣ ਇਸ ਪੂਰੇ ਮਾਮਲੇ 'ਚ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ, ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਸਖਤੀ ਹੁੰਦੀ ਹੋਈ ਵਿਖਾਈ ਦੇ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਇਹ ਸਖਤੀ ਕਿਸਾਨਾਂ ਤੇ?
ਦੇਖੋ, ਬਿਲਕੁਲ ਪਿਛਲੇ ਦਿਨਾਂ ਦੇ ਵਿੱਚ ਵੀ ਸਭ ਨੇ ਦੇਖਿਆ ਕਿ ਕਈ ਥਾਵਾਂ ਤੇ ਕਾਰਵਾਈ ਹੋਈ ਸੀ, ਪਰ ਜਿਹੜਾ ਹੁਣ ਤੱਕ ਦਾ ਡਾਟਾ ਆਇਆ ਪੋਲਿਊਸ਼ਨ ਕੰਟਰੋਲ ਬੋਰਡ ਤੋਂ, ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਪੰਜਾਬ ਦੇ ਵਿੱਚ ਪਰਾਲੀ ਮਾਮਲਿਆਂ ਨੂੰ ਲੈ ਕੇ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਤੇਜ਼ ਹੋ ਰਹੀ ਹੈ। ਸਭ ਤੋਂ ਜ਼ਿਆਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਕਿਸਾਨਾਂ ਦੇ ਖਿਲਾਫ ਕਾਰਵਾਈ ਨਜ਼ਰ ਆਈ ਹੈ, ਕਿਉਂਕਿ ਪਰਾਲੀ ਸਾੜਨ ਨੂੰ ਲੈ ਕੇ ਸੁਪਰੀਮ ਕੋਰਟ ਨੇ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ, ਉਸ ਤੋਂ ਬਾਅਦ ਇਹ ਐਕਸ਼ਨ ਜਿਹੜਾ ਹੈਗਾ ਨਜ਼ਰ ਆਇਆ। ਪਰ ਇਸ ਐਕਸ਼ਨ ਦਾ ਅੱਗੇ ਰਿਐਕਸ਼ਨ ਕੀ ਹੋਏਗਾ, ਕਿਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ, ਉਹਨੂੰ ਲੈ ਕੇ ਕਿਤੇ ਨਾ ਕਿਤੇ ਕਈ ਤਰ੍ਹਾਂ ਦੇ ਸ਼ੰਕੇ ਨੇ। ਕਿਸਾਨਾਂ ਨੇ ਪਹਿਲਾਂ ਵੀ ਇਸ ਦਾ ਵਿਰੋਧ ਕੀਤਾ ਸੀ, ਪਰ ਇਸ ਵਾਰ ਕਿਉਂਕਿ ਸੁਪਰੀਮ ਕੋਰਟ ਦੀ ਤਲਖ ਟਿੱਪਣੀ ਸੀ, ਹੁਣ ਤੁਸੀਂ ਆਪ ਅੰਦਾਜ਼ਾ ਲਾਓ ਕਿ ਬਾਹਠ ਮਾਮਲੇ ਪਰਾਲੀ ਸਾੜਨ ਦੇ ਜਿਹੜੇ ਸਾਹਮਣੇ ਆਏ ਨੇ, ਤਾਂ ਹੁਣ ਤੱਕ ਚੌਦਾਂ ਐਫ ਆਈ ਆਰ ਜਿਹੜੀਆਂ ਦਰਜ ਕਰ ਦਿੱਤੀਆਂ ਗਈਆਂ, ਯਾਨੀ ਸਿੱਧੇ ਤੌਰ ਤੇ ਕੇਸ ਦਰਜ ਹੋ ਗਏ ਨੇ ਜਿਹੜੇ ਚੌਦਾਂ, ਔਰ ਉਹਨਾਂ ਦੇ ਵਿੱਚੋਂ ਤੇਰਾਂ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਨੇ ਤੇ ਇੱਕ ਪਟਿਆਲਾ ਜ਼ਿਲ੍ਹੇ ਦੇ ਵਿੱਚ ਦਰਜ ਹੋਇਆ। ਦੇਖੋ, ਇਸ ਦੇ ਨਾਲ ਜਿਹੜਾ ਜੁਰਮਾਨਾ ਉਹ ਵੱਡੇ ਪੱਧਰ ਤੇ ਕਰ ਦਿੱਤਾ ਗਿਆ, ਇੱਕ ਲੱਖ ਪੱਚੀ ਹਜ਼ਾਰ ਜੁਰਮਾਨਾ ਜਿਹੜਾ ਹੈਗਾ ਉਹ ਪਰਾਲੀ ਦੇ ਮਾਮਲੇ 'ਚ ਲਾਇਆ ਗਿਆ ਤੇ ਪੰਜਾਹ ਹਜ਼ਾਰ ਤਾਂ ਵਸੂਲ ਵੀ ਲਏ ਗਏ ਨੇ। ਇਹ ਕਿਤੇ ਨਾ ਕਿਤੇ ਇੰਡੀਕੇਸ਼ਨ ਤੇ ਨੇ ਉਹ ਅਸੀਂ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਪਰਾਲੀ ਸਾੜਨ ਨੂੰ ਲੈ ਕੇ ਟਕਰਾਅ ਦੀ ਸਥਿਤੀ ਵੀ ਪੈਦਾ ਹੋਈ ਸੀ। ਉਸ ਤੋਂ ਬਾਅਦ ਕਿਸਾਨਾਂ ਨੇ ਪਰਚੀ ਕੈਂਸਲ ਕਰਨ ਦੀ ਗੱਲ ਕੀਤੀ, ਔਰ ਇੱਥੋਂ ਤੱਕ ਇਹ ਵੀ ਸਾਹਮਣੇ ਆ ਰਿਹਾ ਕਿ ਰੈੱਡ ਐਂਟਰੀਜ਼ ਵੀ ਜਿਹੜੀਆਂ ਹੋ ਰਹੀਆਂ ਨੇ, ਤਾਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੀ ਹੈ ਉਹ ਲੱਗਦਾ ਹੈ ਕਿ ਦੁਵਿਧਾ ਵਾਲੀ ਸਥਿਤੀ ਪੈਦਾ ਹੋ ਸਕਦੀ ਹੈ, ਕਿਉਂਕਿ ਸੁਪਰੀਮ ਕੋਰਟ ਉਧਰੋਂ ਸਖਤ ਹੈ ਕਿ ਕਾਰਵਾਈ ਕਰੋ ਔਰ ਪੰਜਾਬ ਸਰਕਾਰ ਸਿੱਧੇ ਤੌਰ ਤੇ ਜੇ ਕਿਸਾਨਾਂ ਨੂੰ ਲੈ ਕੇ, ਜਿੱਦਾਂ ਮੁੱਖ ਮੰਤਰੀ ਦਾ ਬਿਆਨ ਵੀ ਆਇਆ ਕਿ ਅਸੀਂ ਕਿਸਾਨਾਂ ਨੂੰ ਜਿਹੜਾ ਹੈਗਾ ਸਮਝਾਵਾਂਗੇ, ਮੋਟੀਵੇਟ ਕਰਾਂਗੇ, ਕਿਸਾਨਾਂ ਦੇ ਨਾਲ ਮੀਟਿੰਗਸ ਕੀਤੀਆਂ ਜਾਣਗੀਆਂ, ਕਿਸਾਨਾਂ ਨੂੰ ਇਸ ਮਸਲੇ ਨਾਲ, ਪਰਾਲੀ ਦੇ ਮਸਲੇ ਨਾਲ ਨਜਿੱਠਣ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਏਗਾ।
ਹੂੰ
ਪਰ ਦੂਜੇ ਪਾਸੇ ਜਦੋਂ ਕਾਰਵਾਈ ਹੁੰਦੀ ਹੈ ਤਾਂ ਉਹਨੂੰ ਲੈ ਕੇ ਚਿੰਤਾ ਜਿਹੜੀ ਹੈ ਉਹ ਵੱਧ ਜਾਂਦੀ ਹੈ ਵੀ ਸਥਿਤੀ ਕਿਸਾਨਾਂ ਔਰ ਸਰਕਾਰ ਦੇ ਵਿੱਚ ਤਾਲਮੇਲ ਹੈ ਜਿਹੜਾ ਉਹ ਕਿਵੇਂ ਬਿਠਾਇਆ ਜਾਣਾ। ਪਰ ਦੂਜੇ ਪਾਸੇ ਜਿਹੜੀ ਕਾਰਵਾਈ ਦਾ ਹਵਾਲਾ ਇਹ ਆਉਂਦਾ ਹੈ ਕਿ ਸੁਪਰੀਮ ਕੋਰਟ ਦੀ ਸਖਤ ਹਦਾਇਤ ਹੈ, ਉਸ ਕਰਕੇ ਤਾਂ ਇਹ ਜਿਹੜੀ ਸਥਿਤੀ ਜਿਹੜੀ ਹੈ ਕਿਤੇ ਨਾ ਕਿਤੇ ਲੱਗਦਾ ਹੈ ਕਿ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਚੌਦਾਂ ਮਾਮਲੇ ਦਰਜ ਹੋ ਜਾਣ ਤਾਂ ਅੱਗੇ ਜਾ ਕੇ ਸਥਿਤੀ ਜਿਹੜੀ ਹੈ ਉਹ ਕਿਸ ਤਰ੍ਹਾਂ ਮੈਨੇਜ ਹੋਏਗੀ, ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਸ਼ੰਕਾਵਾਂ ਨੇ।
ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇਸ ਪੂਰੇ ਮਾਮਲੇ 'ਚ, ਪਰਾਲੀ ਸਾੜਨ ਦੇ ਮਾਮਲੇ 'ਚ ਬਾਹਠ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ। ਹਾਲਾਂਕਿ ਚੌਦਾਂ ਐਫ I R ਦਰਜ ਹੋਈਆਂ ਨੇ, ਤੇਰਾਂ ਐਫ I R ਸਭ ਤੋਂ ਜ਼ਿਆਦਾ ਅੰਮ੍ਰਿਤਸਰ ਜ਼ਿਲ੍ਹੇ 'ਚ ਦਰਜ ਕੀਤੀਆਂ ਗਈਆਂ ਨੇ ਤੇ ਪੰਦਰਾਂ ਕਿਸਾਨਾਂ ਦੀਆਂ ਰੈੱਡ ਐਂਟਰੀਜ਼ ਵੀ ਹੁਣ ਇਸ ਪੂਰੇ ਮਾਮਲੇ 'ਚ ਕਰ ਦਿੱਤੀਆਂ ਗਈਆਂ ਨੇ। ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਕੀ ਕੁਝ ਹੋਰ ਐਕਸ਼ਨ ਲਿਆ ਜਾਂਦਾ ਹੈ, ਕੀ ਕੁਝ ਐਕਸ਼ਨ ਦਾ ਰਿਐਕਸ਼ਨ ਸਾਨੂੰ ਦੇਖਣ ਨੂੰ ਮਿਲੇਗਾ। ਹੁਣ ਖਬਰ ਨੰਬਰ ਚਾਰ, ਪੰਜਾਬ 'ਚ ਨਵੇਂ ਰੇਲਵੇ ਲਿੰਕ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਰਾਜਪੁਰਾ ਮੋਹਾਲੀ ਰੇਲਵੇ ਲਾਈਨ ਨੂੰ ਇਹ ਮਨਜ਼ੂਰੀ ਮਿਲੀ ਹੈ ਤੇ ਅਠਾਰਾਂ ਕਿਲੋਮੀਟਰ ਦੀ ਲਾਈਨ ਨੂੰ ਇਹ ਮਨਜ਼ੂਰੀ ਦਿੱਤੀ ਗਈ ਹੈ। ਚਾਰ ਸੌ ਤਰਤਾਲੀ ਕਰੋੜ ਦੀ ਲਾਗਤ ਨਾਲ ਇਹ ਪ੍ਰੋਜੈਕਟ ਬਣ ਕੇ ਰੈਡੀ ਹੋਏਗਾ। ਅੰਬਾਲਾ ਅੰਮ੍ਰਿਤਸਰ ਰੂਟ ਦੇ ਨਾਲ ਚੰਡੀਗੜ੍ਹ ਨੂੰ ਇਹ ਪੂਰਾ ਰੂਟ ਜੋੜੇਗਾ। ਪੰਜਾਬ ਦੇ ਲਈ ਇੱਕ ਹੋਰ ਵੰਦੇ ਭਾਰਤ ਟ੍ਰੇਨ ਦੀ ਤਜਵੀਜ਼ ਵੀ ਰੱਖੀ ਗਈ ਹੈ, ਪ੍ਰਪੋਜ਼ਲ ਰੱਖਿਆ ਗਿਆ ਹੈ। ਫਿਰੋਜ਼ਪੁਰ ਕੈਂਟ ਦਿੱਲੀ ਦੇ ਲਈ ਨਵੀਂ ਵੰਦੇ ਭਾਰਤ ਐਕਸਪ੍ਰੈਸ ਦੀ ਤਜਵੀਜ਼ ਰੱਖੀ ਗਈ ਹੈ। ਦੱਸ ਕੇ ਹਫ਼ਤੇ 'ਚ ਛੇ ਦਿਨ ਚੱਲਣ ਵਾਲੀ ਵੰਦੇ ਭਾਰਤ ਐਕਸਪ੍ਰੈਸ ਦਾ ਪ੍ਰਪੋਜ਼ਲ ਰੱਖਿਆ ਗਿਆ ਹੈ। ਫਿਰੋਜ਼ਪੁਰ ਕੈਂਟ ਬਠਿੰਡਾ ਪਟਿਆਲਾ ਦਿੱਲੀ ਰੂਟ ਤੇ ਇਹ ਚੱਲੇਗੀ।
जरूर इसमें राज्य सरकार की भी बहुत मदद लगेगी, क्योंकि लैंड एक्विजिशन हमारे संविधान की स्ट्रक्चर के हिसाब से जमीन वाला प्रोजेक्ट, जमीन का जो विषय है वो राज्य सरकार के स्टेट गवर्नमेंट की रिस्पॉन्सिबिलिटी में आता है। So we will be requesting honourable Chief Minister to help us in land acquisition. मैं पर्सनली भी फोन करूंगा उनको और आज ही मेरा ऑफिस से एक लेटर भी uh, माननीय मुख्यमंत्री जी को जाएगा और चीफ सेक्रेटरी साहब को चेयरमैन रेलवे बोर्ड लिखेंगे।
कितनी जमीन चाहिए?
देखो, रेलवे में जनरली एक स्ट्रिप होती है, इसलिए लैंड एक्विजिशन इतना बड़ा मैटर नहीं होता है। और दूसरी बात जो अभी माननीय मंत्री जी ने बताया, जैसा उन्होंने पर्सनली इस तरह से अलाइनमेंट बनाया जिससे कि लैंड का रिक्वायरमेंट मिनिमम।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਸਭ ਤੋਂ ਇੰਪੋਰਟੈਂਟ ਸੀ। ਸਾਡੀ ਕੈਪੀਟਲ ਆ ਜਿਹੜੀ ਚੰਡੀਗੜ੍ਹ ਆ, ਜਦੋਂ ਪੈਪਸੂ ਤੋਂ ਪਹਿਲਾਂ ਜਿਹੜੀ ਉਹ ਪਟਿਆਲਾ ਸੀਗੀ, ਉੱਥੇ ਤੱਕ ਲਾਈਨ ਸੀ, ਪਰ ਕਿਸੇ ਨੇ ਵੀ ਜਿਹੜੇ ਤੇਰਾਂ ਡਿਸਟ੍ਰਿਕਟ ਨੇ, ਸਭ ਤੋਂ ਵੱਡਾ ਮਾਲਵਾ, ਦੁਆਬਾ, ਮਾਝਾ ਹੈ, ਅੰਮ੍ਰਿਤਸਰ ਸਾਹਿਬ ਤੋਂ ਸਾਰੀਆਂ ਦਿੱਲੀ ਤੱਕ, ਲੁਧਿਆਣਾ, ਜਲੰਧਰ ਸਭ ਇਹ ਕਨੈਕਟ ਨੇ। ਪਰ ਜਿਹੜਾ ਸਾਡਾ ਚੰਡੀਗੜ੍ਹ ਆ, ਰਾਜਧਾਨੀ ਆ, ਉਹਦੇ ਅਬੋਹਰ, ਫਾਜ਼ਿਲਕਾ, ਮੁਕਤਸਰ ਸਾਹਿਬ, ਫਿਰੋਜ਼ਪੁਰ, ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਮਾਨਸਾ, ਇਹ ਸਾਰੇ ਜਿਹੜੇ ਡਿਸਟ੍ਰਿਕਟ ਸੀ ਇਹ ਨਾਲ ਜੁੜੇ ਹੀ ਨਹੀਂ ਹੋਏ ਸੀ। ਦੇਖੋ ਨਾ ਕਿੰਨਾ ਇਹ ਔਖਾ ਲੱਗਦਾ ਸੀ। ਤੇ ਜਦੋਂ ਮੈਨੂੰ ਮੌਕਾ ਮਿਲ ਗਿਆ, ਹੁਣ ਮੈਂ ਰੇਲ ਮਿਨਿਸਟਰ ਹੋਵਾਂ ਤੇ ਜੇ ਮੈਂ ਇਹ ਕੰਮ ਨਹੀਂ ਕਰ ਸਕਦਾ ਸੀ ਤੇ ਫਿਰ ਮੈਨੂੰ ਇਹ ਗੱਦੀ ਤੇ ਬਹਿਣ ਦੀ ਕੋਈ ਲੋੜ ਨਹੀਂ ਸੀ। ਤੇ ਮੈਂ ਉਦਣ ਦਾ ਹੀ ਇਹ ਲੱਗਿਆ ਸੀ ਵੀ ਕਿਸ ਤਰੀਕੇ ਨਾਲ, ਕਿਉਂਕਿ ਪਹਿਲਾਂ ਕੀ ਸੀ, ਬਹੁਤ ਚੀਜ਼ਾਂ ਹੈ, ਜਦੋਂ ਸਰਵੇ ਹੁੰਦਾ ਸੀ ਪਹਿਲਾਂ ਤਾਂ ਰੇਲ ਮਿਨਿਸਟਰੀ ਇਹੀ ਲਿਖ ਦਿੰਦੀ ਸੀ ਵੀ ਨਹੀਂ ਜੀ ਇਹਦੇ ਵਿੱਚ ਤਾਂ ਸਾਨੂੰ ਘਾਟਾ ਏ, ਸਾਨੂੰ ਫਾਇਦਾ ਹੀ ਨਹੀਂਗਾ, ਤੇ ਪ੍ਰੋਜੈਕਟ ਸ਼ੁਰੂ ਕਿੱਥੇ ਹੋਣਾ। ਜੇ ਕਦੇ ਉਹ ਲਿਖ ਦਿੰਦੇ ਸੀ ਤਾਂ ਫਿਰ ਸਟੇਟ ਮਿਨਿਸਟਰ ਜਿਹੜੀ ਸਟੇਟ ਗਵਰਨਮੈਂਟ ਸੀ, ਕਿਉਂਕਿ ਪਹਿਲਾਂ ਅੱਜ ਤੱਕ ਐਂ ਪ੍ਰੋਜੈਕਟ ਨਹੀਂ ਹੁੰਦੇ ਸੀ ਮੋਦੀ ਜੀ ਤੋਂ ਪਹਿਲਾਂ, ਫਿਫਟੀ ਫਿਫਟੀ ਸ਼ੇਅਰਿੰਗ ਬੇਸ ਤੇ ਹੁੰਦੇ ਸੀ। ਟਰੈਕ ਜੇ ਰੇਲਵੇ ਵਿਛਾਊਗੀ ਤਾਂ ਜ਼ਮੀਨ ਆ ਜਿਹੜੀ ਉਹ ਸਟੇਟ ਗਵਰਨਮੈਂਟ ਖਰੀਦ ਕੇ ਦਊਗੀ, ਤੇ ਉਹ ਵੀ ਸਾਡੇ ਕੋਲ ਪੈਸੇ ਨਹੀਂ ਸੀਗੇ, ਤੇ ਕੀ ਕਰਦੇ ਹੋਰ। ਤੇ ਸਾਰਿਆਂ ਨੂੰ ਹੌਲੀ ਹੌਲੀ, ਕਿਉਂਕਿ ਨਰਿੰਦਰ ਮੋਦੀ ਜੀ ਦਾ ਪੰਜਾਬ ਲਈ ਖਾਸ ਪਿਆਰ ਆ, ਖਾਸ ਜਗ੍ਹਾ ਏ, ਉਹਨਾਂ ਨੇ ਇਹ ਗੱਲ ਕਹੀ ਵੀ ਪੰਜਾਬ ਦੇ ਲਈ ਜਿੰਨੇ ਵੀ ਟਰੈਕ ਬਣਨਗੇ, ਜਿੰਨੇ ਵੀ ਕੁਝ ਬਣੂਗਾ, ਹੰਡਰਡ ਪਰਸੈਂਟ ਸੈਂਟਰ ਗਵਰਨਮੈਂਟ ਪੈਸਾ ਦਊਗੀ। ਜਦੋਂ ਇਹ ਗੱਲ ਹੋ ਗਈ ਸਾਡੀਆਂ ਮੌਜਾਂ ਬਣ ਗਈਆਂ। ਤੇ ਅਸੀਂ ਇੰਨਾ ਹੀ ਦੇਖਣਾ ਸੀ ਵੀ ਸਭ ਤੋਂ ਛੋਟਾ ਲਿੰਕ ਕਿਵੇਂ ਬਣਦਾ, ਵੀ ਕਿਉਂਕਿ ਪੰਜਾਬ ਦੇ ਵਿੱਚ ਤਾਂ ਇੱਕ ਖੇਤੀ ਹੋ ਆ, ਉਹੀ ਜ਼ਮੀਨ ਆ, ਘੱਟ ਤੋਂ ਘੱਟ ਜ਼ਮੀਨ ਕਿਵੇਂ ਹੋਵੇ, ਸ਼ਾਰਟੈਸਟ ਰੂਟ ਕਿਹੜਾ ਹੋਵੇ, ਉਹ ਸਰਾਏ ਬੰਜਾਰਾ ਤੋਂ ਲੈ ਕੇ ਅਸੀਂ ਜਿਹੜਾ ਹੈ ਉਹ ਚੰਡੀਗੜ੍ਹ ਤੱਕ ਇਹਨੂੰ ਜੋੜਨ ਲਈ ਸ਼ੁਰੂਆਤ ਜਿਹੜੀ ਆ ਉਹ ਅੱਜ ਅਨਾਉਂਸਮੈਂਟ ਹੋ ਗਈ। ਚਾਰ ਸੌ ਤਰਤਾਲੀ ਕਰੋੜ, ਅਠਾਰਾਂ ਕਿਲੋਮੀਟਰ, ਤੇ ਟਾਈਮ ਲਾਈਨ ਆ ਜਿਹੜੀ ਉਹ ਅਸੀਂ ਇੱਕ ਸਾਲ ਪਹਿਲਾਂ ਹੀ, ਮੈਂ ਵੱਧ ਕਹਿ ਦਿੰਦਾ ਕਈ ਵਾਰ ਉਹ ਹੋ ਜਾਂਦਾ ਵੀ।
ਹੁਣ ਖਬਰ ਨੰਬਰ ਤਿੰਨ ਜੋ ਕਿ ਜੁੜੀ ਹੋਈ ਹੈ ਪੰਜਾਬ ਦੇ ਦੋ ਵੱਡੇ ਕਿਸਾਨ ਆਗੂਆਂ ਦੇ ਨਾਲ, ਜਿਨ੍ਹਾਂ ਦੇ ਵਿਚਾਲੇ ਸਾਨੂੰ ਤਕਰਾਰ ਦੇਖਣ ਨੂੰ ਮਿਲੀ। ਦਰਅਸਲ ਜੋਗਿੰਦਰ ਸਿੰਘ ਉਗਰਾਹਾਂ ਨੇ ਸ਼ੰਭੂ ਖਨੌਰੀ ਮੋਰਚੇ ਤੇ ਸਵਾਲ ਖੜੇ ਕੀਤੇ। ਸ਼ੰਭੂ ਖਨੌਰੀ ਮੋਰਚੇ ਬੀਜੇਪੀ ਦਾ ਪੈਂਤੜਾ ਸੀ, ਇਸ ਗੱਲ ਦਾ ਜ਼ਿਕਰ ਜੋਗਿੰਦਰ ਸਿੰਘ ਉਗਰਾਹਾਂ ਨੇ ਕੀਤਾ। ਸ਼ੰਭੂ ਖਨੌਰੀ ਮੋਰਚਾ ਕਿਸਾਨਾਂ ਨੂੰ ਦੋ ਫਾੜ ਕਰਨ ਲਈ ਸੀ। ਉਗਰਾਹਾਂ ਦੇ ਬਿਆਨ ਤੇ ਜਗਜੀਤ ਸਿੰਘ ਡੱਲੇਵਾਲ ਵੀ ਭੜਕੇ। ਡੱਲੇਵਾਲ ਨੇ ਉਗਰਾਹਾਂ ਤੇ ਸਰਕਾਰਾਂ ਨਾਲ ਮਿਲੀਭੁਗਤ ਦੇ ਇਲਜ਼ਾਮ ਲਗਾਏ। ਡੱਲੇਵਾਲ ਨੇ ਕਿਹਾ ਕਿ ਲੋਕਾਂ ਨੂੰ ਪਤਾ ਹੈ ਕੌਣ ਸਰਕਾਰਾਂ ਨਾਲ ਰਲ ਕੇ ਚੱਲ ਰਿਹਾ ਹੈ। ਉਗਰਾਹਾਂ ਨੂੰ ਸੋਚ ਕੇ ਬੋਲਣ ਦੀ ਲੋੜ ਹੈ। ਬਿਆਨ ਦੇ ਲਈ ਉਗਰਾਹਾਂ ਮੁਆਫੀ ਮੰਗਣ, ਇਸ ਗੱਲ ਦਾ ਜ਼ਿਕਰ ਜਗਜੀਤ ਸਿੰਘ ਡੱਲੇਵਾਲ ਨੇ ਕੀਤਾ।
ਬੀਜੇਪੀ ਦੇ ਪੈਰ ਲੱਗਣ, ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ, ਕਿਸਾਨ ਕਿਸਾਨਾਂ ਨਾਲ ਲੜਨ, ਇਹ ਪੈਂਤੜਾ ਅੱਜ ਦਾ ਨਹੀਂ। ਜਦੋਂ ਉੱਥੇ ਜਾ ਕੇ ਮੋਰਚਾ ਲੱਗਿਆ ਖਨੌਰੀ, ਤੇ ਸੰਭੂ ਬਾਰਡਰ ਤੇ ਮੋਰਚਾ ਲੱਗਿਆ। ਇਹ ਪੈਂਤੜਾ ਵੀ ਬੀਜੇਪੀ ਦੇ ਸੀ, ਕਿਸਾਨ ਜਥੇਬੰਦੀਆਂ ਨੂੰ ਖੱਖੜੀ ਕਰੇਲੇ ਕਰਨ ਦਾ, ਹੁਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਭੜਾਉਣ ਦਾ ਪੈਂਤੜਾ, ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਭੜਾਉਣ ਦਾ ਪੈਂਤੜਾ। ਇਹਦਾ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੈਂਤੜੇ ਤੋਂ, ਇਹੋ ਜਿਹੇ ਪੈਂਤੜੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣਗੀਆਂ, ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ ਬਾਰ-ਬਾਰ ਉਹ ਪੱਤਾ ਇਹ ਚਲਾਉਣਗੀਆਂ। ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ। ਉਹ ਜਿਹੜੀ ਝੰਡਾ ਪਹਿਲਾਂ ਗੱਲ ਕਹਿ ਕੇ ਗਿਆ, ਉਹਨਾਂ ਵੱਲਾਂ ਦੀ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਆਪਦੀ ਲਾਈਨ ਦੇ ਉੱਤੇ ਖੜਨ ਤੋਂ ਕਦੇ ਗੁਰੇਜ਼ ਨਹੀਂ ਕਰਨਾ ਚਾਹੀਦਾ। ਬੀਜੇਪੀ ਦੇ ਪੈਰ ਲੱਗਣ।
ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਇਸ ਵੀਰ ਨੂੰ ਬਈ ਫਿਰ ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਟੋਹਾਣੇ ਜਿਹੜਾ ਪ੍ਰੋਗਰਾਮ ਰੱਖਿਆ, ਉਹ ਕਾਹਦੇ ਲਈ ਰੱਖਿਆ ਸੀ? ਕੀ ਮਤਲਬ ਸੀ ਉਹਦਾ? ਇਹਦਾ ਮਤਲਬ ਤੁਸੀਂ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ, ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ। ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਨਾਂ ਫੋਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ।
ਹੁਣ ਦਿਨ ਦੀ ਖਬਰ ਨੰਬਰ ਦੋ, ਜੋ ਕਿ ਜੁੜੀ ਹੋਈ ਹੈ ਦਿੱਲੀ ਪੁਸਤਕ ਵਿਵਾਦ ਦੇ ਨਾਲ। DSGMC ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦਰਅਸਲ ਇੱਕ ਪੱਤਰ ਲਿਖਿਆ ਹੈ। ਸੰਗਤ ਨੂੰ ਮਹਾਕਾਲ ਬਾਰੇ ਦੱਸਣ ਜਥੇਦਾਰ, ਇਸ ਗੱਲ ਦਾ ਜ਼ਿਕਰ ਇਸ ਚਿੱਠੀ 'ਚ DSGMC ਦੇ ਪ੍ਰਧਾਨ ਦੇ ਵੱਲੋਂ ਕੀਤਾ ਗਿਆ। ਤੇ ਸ਼੍ਰੀ ਦਸਮ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਬਚਿੱਤਰ ਨਾਟਕ 'ਚ ਮਹਾਕਾਲ ਦਾ ਵਰਣਨ ਹੈ। ਮਹਾਨ ਕੋਸ਼ ਦੇ ਮੁਤਾਬਿਕ ਮਹਾਕਾਲ ਦਾ ਅਰਥ ਪਰਮਾਤਮਾ ਹੈ। ਇਸ ਸ਼ਬਦ ਵਿੱਚ ਮਹਾਕਾਲ ਬਾਰੇ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਵੱਲੋਂ ਇਤਰਾਜ਼ ਪ੍ਰਗਟ ਕੀਤਾ ਜਾ ਰਿਹਾ ਹੈ। ਸ਼੍ਰੀ ਦਸਮ ਗ੍ਰੰਥ ਦੀ ਬਾਣੀ ਤੇ ਕਿੰਤੂ ਪਰੰਤੂ ਕਰਨ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਖਤ ਮਨਾਹੀ ਹੈ। ਇਹਨਾਂ ਗੱਲਾਂ ਦਾ ਜ਼ਿਕਰ DSGMC ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕੀਤਾ ਹੈ। DSGMC ਦੇ ਸਕੂਲ ਦੀ ਦਰਅਸਲ ਕਿਤਾਬ 'ਚ ਮਹਾਕਾਲ ਸ਼ਬਦ ਦਾ ਜ਼ਿਕਰ ਹੈ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਮਹਾਕਾਲ ਦੀ ਪੂਜਾ ਦਾ ਜ਼ਿਕਰ ਕੀਤਾ ਗਿਆ ਹੈ। ਦਰਅਸਲ ਦਿੱਲੀ ਕਮੇਟੀ ਦੇ ਸਕੂਲਾਂ 'ਚ ਪੰਜਵੀਂ ਕਲਾਸ ਦੇ ਸਿਲੇਬਸ 'ਚ ਇਹ ਚੈਪਟਰ ਪੜ੍ਹਾਇਆ ਜਾ ਰਿਹਾ ਹੈ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਮਹਾਕਾਲ ਦਾ ਪੁਜਾਰੀ ਦੱਸਿਆ ਗਿਆ ਹੈ।
ਸਰ, ਨਿਮਰ ਬੇਨਤੀ ਹੈ ਕਿ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਦਰਜ ਬਾਣੀ ਬਚਿੱਤਰ ਨਾਟਕ 'ਚ ਮਹਾਕਾਲ ਦਾ ਵਰਣਨ ਹੈ। ਇਸ ਸ਼ਬਦ ਦੇ ਵਿੱਚ ਮਹਾਕਾਲ ਬਾਰੇ ਪ੍ਰਚਾਰਕ ਗਿਆਨੀ ਜਗਤਾਰ ਸਿੰਘ ਜਾਚਕ ਵੱਲੋਂ ਇਤਰਾਜ਼ ਪ੍ਰਗਟ ਕੀਤਾ ਜਾ ਰਿਹਾ ਹੈ। ਸ੍ਰੀ ਦਸਮ ਗ੍ਰੰਥ ਦੀ ਬਾਣੀ ਤੇ ਕਿੰਤੂ ਪਰੰਤੂ ਕਰਨ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਖਤ ਮਨਾਹੀ ਹੈ। ਮਹਾਨ ਕੋਸ਼ ਦੇ ਮੁਤਾਬਿਕ ਮਹਾਕਾਲ ਦਾ ਅਰਥ ਪਰਮਾਤਮਾ ਹੈ। ਆਪ ਜੀ ਨੂੰ ਸਨਿਮਰ ਬੇਨਤੀ ਹੈ ਕਿ ਬਚਿੱਤਰ ਨਾਟਕ 'ਚ ਦਰਜ ਮਹਾਕਾਲ ਬਾਰੇ ਜਲਦ ਮਾਰਗਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ ਜੀ। ਸੰਗਤਾਂ ਇਸ ਬਾਰੇ ਸਵਾਲ ਪੁੱਛ ਰਹੀਆਂ ਹਨ।
में कोई विवाद नहीं है। ये मुद्दा सिर्फ क्रिएट किया जा रहा है और हमारी विरोधी पार्टियों की तरफ से क्रिएट किया जा रहा है। एक दो प्रचारक पकड़ के उनसे गलत बयान कराते हैं और वो प्रचारक हैं जो शुरू से दसम के विरोधी रहे हैं, दसम ग्रंथ के विरोध चलते हैं, उल्ट चलते हैं। और यहाँ पर रहे प्रधान सरदार परमजीत सिंह सरना, जो यहाँ तक कहते थे कि गुरु बंगला साहब के ऊपर गुरु हरकृष्ण साहब की जो बाणी गुरु गोबिंद सिंह महाराज ने लिखी है कि श्री हरकृष्ण ध्याइए जिस डिट्ठे सब दुख जाए, ये भी हटा दो। ये परमजीत सिंह सरना होना की मोडस ऑपरेंडी है। उसमें उस किताब के अंदर लिखा गया, हेमकुंड पर्वत के बारे में बात किया गया, हेमकुंड गुरुद्वारा साहब जो है उसके विषय में बात हो रही है और उसकी जो खोज हुई है वो बचित्तर नाटक जो गुरु गोबिंद सिंह महाराज का दसम ग्रंथ का एक अंग है, उस दस विचित्र नाटक की लाइनें हैं। उसमें इन लाइनों में लिखा हुआ है कि गुरु गोबिंद सिंह महाराज ने महाकाल की पूजा की और महाकाल।
ਹੁਣ ਦਿਨ ਦੀ ਖਬਰ ਨੰਬਰ ਇੱਕ, ਜੋ ਕਿ ਜੁੜੀ ਹੋਈ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਨਾਲ, ਕਿਉਂਕਿ ਦਸ ਲੱਖ ਦੇ ਸਿਹਤ ਬੀਮੇ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਤਰਨਤਾਰਨ ਤੇ ਬਰਨਾਲਾ ਤੋਂ ਰਜਿਸਟ੍ਰੇਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਸਿਹਤ ਕਾਰਡ ਰਾਹੀਂ ਦਸ ਲੱਖ ਤੱਕ ਦਾ ਇਲਾਜ ਮੁਫਤ ਮਿਲੇਗਾ। ਹਰ ਪੰਜਾਬੀ ਪਰਿਵਾਰ ਨੂੰ ਦਸ ਲੱਖ ਦਾ ਇਹ ਇਲਾਜ ਮਿਲੇਗਾ। ਪਛਾਣ ਪੱਤਰ ਦੇ ਤੌਰ ਤੇ ਆਧਾਰ ਕਾਰਡ, ਵੋਟਰ ਕਾਰਡ ਜਾਂ ਪਾਸਪੋਰਟ ਦੇ ਨਾਲ ਰਜਿਸਟ੍ਰੇਸ਼ਨ ਹੋ ਸਕੇਗੀ।
ਛੇ ਮੈਂਬਰ, ਅੱਠ ਮੈਂਬਰ ਜਿੰਨੇ ਵੀ ਆ, ਉਹਦੇ 'ਚ ਕੋਈ ਫੈਮਿਲੀ ਦੀ।
ਕਿ ਭਾਵੇਂ ਕੋਈ ਗਰੀਬ ਹੈ, ਅਮੀਰ ਹੈ, ਜਿਹੜਾ ਪੰਜਾਬ ਦਾ ਰਹਿਣ ਵਾਲਾ, ਹਰ ਇੱਕ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੂਗਾ। ਅੱਜ ਇਹਦੀ ਰਜਿਸਟ੍ਰੇਸ਼ਨ ਤਰਨਤਾਰਨ ਜ਼ਿਲ੍ਹੇ 'ਚੋਂ ਸ਼ੁਰੂ ਹੋਈ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਅਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ 'ਚ ਇਹਨੂੰ ਰਜਿਸਟਰ ਕਰਵਾਓ, ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਅਤੇ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ। ਇਹ ਸਰਕਾਰੀ ਹਸਪਤਾਲਾਂ 'ਚ ਤਾਂ ਸਾਰਾ ਮੁਫਤ ਇਲਾਜ ਹੈ ਹੀ ਹੈ, ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇੱਕ ਬਹੁਤ ਵੱਡਾ ਫੈਸਲਾ, ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ।
ਸਰ, ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਅਤੇ ਆਪਣਾ ਵੋਟਰ ਕਾਰਡ। ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ, ਕੋਈ ਵੀ ਇਸ ਪਾਲਿਸੀ ਤੋਂ, ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ, ਇਹਦੇ ਤੋਂ ਵਾਂਝਾ ਨਾ ਰਹੇ। ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ।